ਜੋ ਸਾਦਰ ਪਿੰਡ ਮਾਨੀ ਸਿੰਘ ਵਾਲਾ ਨਿਵਾਸੀਆਂ ਨੂੰ ਜਨਤਿਕ ਤੌਰ ਤੇ ਸੂਚਿਤ ਕਰਦੀ ਹਾਂ ਕਿ ਤੁਹਾਡੇ ਪਿੰਡ ਦੇ ਜਗਰੂਪ ਸਿੰਘ son of ਨਿਸ਼ਕਤਰ ਸਿੰਘ ਵਾਸੀ ਮਾਨੀ ਸਿੰਘ ਵਾਲਾ ਦੇ ਖਿਲਾਫ ਮੁਕੱਦਮਾ ਨੰਬਰ 51 ਦਰਜ ਅਰਜਿਸਟਰਡ ਹੋਇਆ ਸੀ ਤੇ ਉਸ ਪਾਸੋਂ 1,80,000 ਮਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ ਇਸ ਦੇ ਸਬੰਧ ਦੇ ਵਿੱਚ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਸ ਦੀ ਪ੍ਰਾਪਰਟੀ ਫ੍ਰੀਜ਼ ਕਰਵਾਈ ਗਈ ਆ ਇਸ ਦਾ ਰਹਾਇਸ਼ੀ ਮਕਾਨ 10 ਮਰਲੇ ਜੋ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤਾ ਗਿਆ ਹੈ ਜਗਰੂਪ ਸਿੰਘ ਤਾਂ ਹੀ ਆਪਣੇ ਇਸ ਰਹਾਇਸ਼ੀ ਮਕਾਨ ਦੀ ਵੇਚ ਕਰ ਸਕਦਾ ਹੈ ਤੇ ਨਾ ਹੀ ਇਸ ਨੂੰ ਕੋਈ ਫ੍ਰੀਜ਼ ਕਰ ਸਕਦਾ ਹੈ ਸੋ ਪਿੰਡ ਦੇ ਨਿਵਾਸੀਆਂ ਨੂੰ ਜਨਤਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਜੇਕਰ ਜਗਰੂਪ ਸਿੰਘ ਆਪਣੀ ਇਸ ਪ੍ਰਾਪਰਟੀ ਨੂੰ ਵੇਚਦਾ ਹੈ ਤਾਂ ਕੋਈ ਵੀ ਨਿਵਾਸੀ ਇਸ ਨੂੰ ਖਰੀਦੇਗਾ ਨਹੀਂ ਐਸਐਚਓ ਸਾਦਰ ਪਿੰਡ ਮਾਨੀ ਸਿੰਘ ਵਾਲਾ ਨਿਵਾਸੀਆਂ ਨੂੰ ਜਨਤਿਕ ਤੌਰ ਤੇ ਸੂਚਿਤ ਕਰਦੀ ਹੈ ਕਿ ਤੁਹਾਡੇ ਪਿੰਡ ਦੇ ਜਗਰੂਪ ਸਿੰਘ son of ਨਿਸ਼ੱਤਰ ਸਿੰਘ ਵਾਸੀ ਮਾਨੀ ਸਿੰਘ ਵਾਲਾ ਦੇ ਖਿਲਾਫ ਮੁਕੱਦਮਾ ਨੰਬਰ 51 ਦਰਜ ਰਜਿਸਟਰਡ ਹੋਇਆ ਸੀ ਤੇ ਉਸ ਪਾਸੋਂ 1,80,000 ਮਸ਼ੀਗੀਆਂ ਗੋਲੀਆਂ ਬਰਾਮਦ ਹੋਈਆਂ ਸੀ ਜਿਸ ਦੇ ਸਬੰਧ ਵਿੱਚ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਸ ਦੀ ਪ੍ਰਾਪਰਟੀ ਫ੍ਰੀਜ਼ ਕਰਵਾਈ ਗਈ ਆ ਇਸ ਦਾ ਰਿਹਾਇਸ਼ੀ ਮਕਾਨ 10 ਮਰਲੇ ਜੋ ਕੰਪੀਟੈਂਟ ਅਥਾਰਟੀ ਵੱਲੋਂ ਫ੍ਰੀਜ਼ ਕੀਤਾ ਗਿਆ ਹੈ ਜਗਰੂਪ ਸਿੰਘ ਨਾ ਹੀ ਆਪਣੀ ਇਸ ਇਹ ਸ਼ਿਮਕਾਂ ਦੀ ਵੇਚ ਕਰ ਸਕਦਾ ਹੈ ਤੇ ਨਾ ਹੀ ਇਸ ਨੂੰ ਕੋਈ ਖਰੀਦ ਸਕਦਾ ਹੈ ਸੋ ਪਿੰਡ ਦੇ ਨਿਵਾਸੀਆਂ ਨੂੰ ਜਨਤਿਕ ਤੌਰ ਤੇ ਸੂਚਿਤ ਕੀਤਾ ਜਾਂਦਾ ਹੈ ਜੇਕਰ ਜਗਰੂਪ ਸਿੰਘ ਆਪਣੀ ਇਸ ਪ੍ਰਾਪਰਟੀ ਨੂੰ ਵੇਚਦਾ ਹੈ ਤਾਂ ਕੋਈ ਵੀ ਨਿਵਾਸੀ ਇਸ ਨੂੰ ਖਰੀਦੇਗਾ ਨਹੀਂ